ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਇੱਕ ਅਧਿਆਏ ਉਸ ਦੀ ਇੱਕੀ ਆਇਤ ਵਿੱਚ ਲਿਖਿਆ ਹੈ, ਉਹ ਪੁੱਤਰ ਜਣੇਗੀ, ਤੂੰ ਉਸ ਦਾ ਨਾਮ ਯਿਸੂ ਰੱਖੀਂ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਪ੍ਰਭੂ ਯੀਸ਼ੂ ਮਸੀਹ ਜੀ ਦੇ ਜਨਮ ਦੇ ਘਟਨਾਕ੍ਰਮ ਵਿੱਚ ਅਸੀਂ ਪੜ੍ਹਦੇ ਹਾਂ ਕਿ ਇੱਕ ਸਵਰਗਦੂਤ ਦੇ ਦੁਆਰਾ ਯੂਸਫ ਨੂੰ ਦਰਸ਼ਨ ਦਿੱਤਾ ਗਿਆ ਅਤੇ ਕੁਆਰੀ ਮਰੀਅਮ, ਜਿਸ ਦੀ ਯੂਸਫ ਦੇ ਨਾਲ ਕੁੜਮਾਈ ਹੋਈ ਸੀ, ਉਸ ਨੂੰ ਯਿਸੂ ਦੇ ਜਨਮ ਦੀ ਖੁਸ਼ਖਬਰੀ ਸੁਣਾਈ ਗਈ। ਕੁਆਰੀ ਮਰੀਅਮ ਤੋਂ ਇੱਕ ਪੁੱਤਰ ਦਾ ਜਨਮ। ਪਵਿੱਤਰ ਬਾਈਬਲ ਵਿੱਚ ਲਗਭਗ ਸੱਤ ਸੌ ਸਾਲ ਪਹਿਲਾਂ ਯਸ਼ਾਇਆ ਨਬੀ ਨੇ ਭਵਿੱਖਬਾਣੀ ਕੀਤੀ ਸੀ, ਜੋ ਸੱਤ ਅਧਿਆਏ ਦੇ ਚੌਦ੍ਹਵੇਂ ਵਚਨ ਵਿੱਚ ਉਸ ਦੀ ਪੂਰਤੀ ਹੁੰਦੀ ਹੈ। ਇਸ ਪੁੱਤਰ ਦਾ ਨਾਮ ਯਿਸੂ ਰੱਖਣ ਲਈ ਸਵਰਗਦੂਤ ਨੇ ਯੂਸਫ ਨੂੰ ਕਿਹਾ ਸੀ, ਜਿਸ ਦਾ ਅਰਥ ਹੈ ਪ੍ਰਭੂ ਮੁਕਤੀਦਾਤਾ ਹੈ। ਇੱਕ ਸੌ ਤੀਹ ਜ਼ਬੂਰ ਦੇ ਅੱਠਵੇਂ ਵਚਨ ਦੇ ਵਿੱਚ ਅਸੀਂ ਪੜ੍ਹਦੇ ਹਾਂ, ਇਸਰਾਏਲ ਨੂੰ ਉਸ ਦੇ ਸਾਰੇ ਕੁਧਰਮ ਦੇ ਕੰਮ ਤੋਂ ਉਹ ਛੁਟਕਾਰਾ ਦੇਵੇਗਾ। ਯਿਸੂ ਦੇ ਜਨਮ ਵਿੱਚ ਕਈ ਭਵਿੱਖਬਾਣੀਆਂ ਦੀ ਪੂਰਤੀ ਹੁੰਦੀ ਹੈ, ਕਿਉਂਕਿ ਉਹ ਪਰਮੇਸ਼ਰ ਦੇ ਵੱਲੋਂ ਮਨੁੱਖਾਂ ਦੇ ਲਈ ਬਲੀਦਾਨ ਹੋਣ ਲਈ ਪਰਮੇਸ਼ਰ ਦਾ ਉਹ ਉਪਾਅ ਸੀ, ਜਿਸ ਦੇ ਬਾਰੇ ਪਰਮੇਸ਼ਰ ਨੇ ਸਭ ਤੋਂ ਪਹਿਲਾਂ ਭਵਿੱਖਬਾਣੀ ਦੀ ਗੱਲ ਕੀਤੀ ਹੈ, ਤਾਂ ਕਿ ਸਮਾਂ ਆਉਣ ਤੇ ਮਨੁੱਖ ਉਸ ਦੀ ਪਹਿਚਾਣ ਕਰ ਸਕੇ। ਉਹ ਇਸ ਸੰਸਾਰ ਵਿੱਚ ਮਨੁੱਖੀ ਰੂਪ ਧਾਰਨ ਕਰਕੇ ਆਇਆ, ਕਿਰਪਾ ਤੇ ਸੱਚਾਈ ਦੇ ਨਾਲ ਭਰਪੂਰ ਸੀ। ਉਸ ਵਿੱਚ ਪਰਮੇਸ਼ਰ ਦੀ ਪਰਿਪੂਰਨਤਾ ਨੂੰ ਅਸੀਂ ਦੇਖਿਆ। ਉਹ ਨਿਰਦੋਸ਼ ਅਤੇ ਨਿਹਕਲੰਕ ਹੁੰਦੇ ਹੋਏ ਵੀ ਮਨੁੱਖਾਂ ਦੇ ਪਾਪ ਦਾ ਬੋਝ ਆਪਣੇ ਉੱਪਰ ਲੈ ਕੇ ਸਲੀਬ ਉੱਪਰ ਕੁਰਬਾਨ ਹੋਇਆ, ਤਾਂ ਕਿ ਜੋ ਕੋਈ ਵੀ ਉਸ ਉੱਪਰ ਵਿਸ਼ਵਾਸ ਕਰੇ ਉਹ ਪਾਪ ਦੀ ਮਾਫੀ ਪ੍ਰਾਪਤ ਕਰ ਸਕੇ ਅਤੇ ਆਪਣੇ ਜੀਵਨ ਵਿੱਚ ਸ਼ਾਂਤੀ ਪ੍ਰਾਪਤ ਕਰ ਸਕੇ। ਤੁਸੀਂ ਵੀ ਇਸ ਤਰ੍ਹਾਂ ਕਰ ਸਕੋ, ਪਰਮੇਸ਼ਰ ਦੇ ਅੱਗੇ ਮੇਰੀ ਇਹ ਪ੍ਰਾਰਥਨਾ ਹੈ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।